ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab Congress ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਬਹੁਤ ਵੱਡਾ ਨੇਤਾ ਚੁਣਿਆ ਗਿਆ। ਚਰਨਜੀਤ ਸਿੰਘ ਚੰਨੀ ਨੂੰ ਜੋ ਸੰਸਦ ਦੇ ਵਿੱਚ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਜ਼ਿੰਮੇਵਾਰੀ ਦੇ ਖਰੇ ਉਤਰੇ ਨੇ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਲੋਕ ਚਰਨਜੀਤ ਚੰਨੀ ਨੂੰ ਜਾਣਨਾ ਸ਼ੁਰੂ ਕੀਤਾ ਲੋਕਾਂ ਨੇ। ਸੋ ਸੰਸਦ ਦੇ 547 ਮੈਂਬਰਾਂ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ ਬਹੁਤ ਔਖੀ ਹੁੰਦੀ ਹੈ ਔਰ 547 ਮੈਂਬਰ, ਉਹਨਾਂ ਦੇ ਵਿੱਚ ਜਾ ਕੇ ਬੋਲਣਾ, ਉਹਨਾਂ ਦੇ ਵਿੱਚ ਆਪਣੇ ਜਿਹੜਾ ਕਿ ਰਾਜ ਦੇ ਮੁੱਦੇ ਚੁੱਕਣੇ, ਦੇਸ਼ ਦੇ ਮੁੱਦੇ ਚੁੱਕਣੇ, ਸੰਵਿਧਾਨ ਦੀ ਗੱਲ ਕਰਨੀ, ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸੋ ਚਰਨਜੀਤ ਚੰਨੀ ਆਪਣੇ ਸੁਭਾਅ ਦੇ ਤੌਰ 'ਤੇ ਔਰ ਆਪਣੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਔਰ ਸੰਵਿਧਾਨ ਦੇ ਮੁੱਦਿਆਂ 'ਤੇ ਗੱਲ ਕੀਤੀ, ਪ੍ਰਧਾਨ ਮੰਤਰੀ ਨਾਲ ਸਵਾਲ ਜਵਾਬ ਕੀਤੇ, ਪੂਰੀ ਸੰਸਦ ਦੇ ਵਿੱਚ ਉਹ ਗੂੰਜੇ ਔਰ ਉਹਨਾਂ ਦੀ ਇਹ ਆਵਾਜ਼ ਅੱਜ ਸੰਸਦ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੀ ਇੱਕ ਯਾਦਗਾਰ ਬਣ ਗਈ। ਚਰਨਜੀਤ ਚੰਨੀ ਨੂੰ 17 ਐਮਪੀਆਂ ਦੇ ਵਿੱਚੋਂ ਸਭ ਤੋਂ ਬੈਸਟ ਚੁਣਿਆ ਗਿਆ, ਜੋ 547 ਵਿੱਚੋਂ 17 ਐਮਪੀ ਚੁਣੇ ਗਏ, ਜਿਨ੍ਹਾਂ ਨੇ ਇਸ Lok ਸਭਾ ਦੇ ਵਿੱਚ ਸੰਵਿਧਾਨ ਦੀ ਖਾਤਰ ਔਰ ਆਪਣੇ ਰਾਜਾਂ ਦੀ ਖਾਤਰ, ਲੋਕ ਮੁੱਦਿਆਂ ਦੀ ਖਾਤਰ ਜਿਹੜੇ ਨੇ ਸਵਾਲ ਕੀਤੇ ਔਰ ਸਵਾਲ ਚੁੱਕੇ, ਜੋ ਕਿ ਭਾਰਤ ਰਤਨ ਅਵਾਰਡ ਦੇ ਨਾਲ ਸਨਮਾਨ ਕੀਤਾ ਜਾਵੇਗਾ ਇਹਨਾਂ 17 ਐਮਪੀਆਂ ਨੂੰ, ਜਿਨ੍ਹਾਂ ਵਿੱਚ ਪੰਜਾਬ ਦਾ ਇੱਕੋ ਇੱਕ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ। ਚਰਨਜੀਤ ਸਿੰਘ ਚੰਨੀ ਜਿਹੜੇ ਕਿ ਕਾਂਗਰਸ ਦੇ ਬਹੁਤ ਵੱਡੇ ਚਿਹਰੇ ਬਣ ਗਏ, ਉਹਨਾਂ ਨੂੰ ਅੱਜ ਵੀ ਲੋਕ ਪੰਜਾਬ ਵਿੱਚ ਹੀ ਨਹੀਂ, ਪੂਰੇ ਦੇਸ਼ ਵਿੱਚ ਵੀ ਯਾਦ ਕਰਦੇ ਨੇ। ਪੰਜਾਬ ਵਿੱਚ ਤਾਂ ਸਿਰਫ 3 ਮਹੀਨੇ ਉਹਨਾਂ ਨੇ ਜੋ ਕਾਰਜਕਾਲ ਮੁੱਖ ਮੰਤਰੀ ਦਾ ਸੀ, ਉਹ ਮੁੱਖ ਮੰਤਰੀ ਦੇ ਕਾਰਜਕਾਲ ਨੂੰ ਅੱਜ ਲੋਕ ਯਾਦ ਕਰ ਰਹੇ ਨੇ। 3 ਮਹੀਨਿਆਂ ਦੇ ਵਿੱਚ ਐਸੀ ਛਾਪ ਛੱਡ ਕੇ ਗਏ ਨੇ ਕਿ ਲੋਕ ਦੁਬਾਰਾ ਚਰਨਜੀਤ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ। ਜੋ ਮੁਲਾਜ਼ਮ ਵਰਗ ਜਾਂ ਸਾਰੇ ਕਿਸਾਨਾਂ ਦੇ ਨਾਲ ਉਹਨਾਂ ਨੇ ਹਿੱਕ ਤਾਣ ਕੇ ਖੜ੍ਹ ਗਏ। ਮੁਲਾਜ਼ਮ ਵਰਗ ਦੀ ਗੱਲ ਕਰੀਏ ਤਾਂ ਸਾਰੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ, ਨਵੀਆਂ ਭਰਤੀਆਂ ਸ਼ੁਰੂ ਕੀਤੀਆਂ। ਉਹ ਭਰਤੀਆਂ ਅੱਜ ਹੀ ਜਿਹੜੀ ਪੰਜਾਬ ਸਰਕਾਰ ਹੈ ਅੱਜ ਦੀ, ਉਹ ਕੰਪਲੀਟ ਕਰ ਰਹੀ ਹੈ, ਕਿਉਂਕਿ ਉਸ ਵਕਤ ਕੋਡ ਆਫ ਕੰਡਕਟ ਲੱਗ ਗਿਆ ਸੀ। ਸੋ ਚਰਨਜੀਤ ਸਿੰਘ ਚੰਨੀ ਵੱਲੋਂ ਕੱਢੀਆਂ ਹੋਈਆਂ ਸਾਰੀਆਂ ਨੌਕਰੀਆਂ ਦੇ ਉੱਪਰ ਜਿਹੜੇ ਅੱਜ ਲੋਕ, ਜਿਹੜੇ ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ, ਉਹ ਬਹੁਤ ਖੁਸ਼ ਨੇ। ਜੇਕਰ ਚਰਨਜੀਤ ਚੰਨੀ ਨਾ ਹੁੰਦੇ ਤਾਂ ਇਹ ਰੁਜ਼ਗਾਰ ਮਿਲਣਾ ਨਹੀਂ ਸੀ, ਕਿਉਂਕਿ ਉਹ ਖੁਦ ਨੀਚੇ ਲੈਵਲ ਤੋਂ ਉੱਠ ਕੇ ਤੇ ਲੋਕ ਸੇਵਾ ਵਿੱਚ ਆਏ ਸੀ। ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ 'ਤੇ ਚੋਣ ਜਿੱਤੇ ਸੀ। ਉਸ ਤੋਂ ਬਾਅਦ ਉਹ ਕਾਂਗਰਸ ਵਿੱਚ ਸ਼ਾਮਲ ਹੋਏ। ਹੌਲੀ ਹੌਲੀ ਜਿਹੜੇ ਉਹਨਾਂ ਨੇ ਬੁਲੰਦੀਆਂ ਛੂਹੀਆਂ ਤੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ। ਸੋ ਪੰਜਾਬ ਦੇ ਲੋਕ ਚਰਨਜੀਤ ਚੰਨੀ ਨੂੰ ਬਹੁਤ ਯਾਦ ਕਰਦੇ ਨੇ। ਦਲਿਤ ਚਿਹਰਾ, ਗਰੀਬ ਚਿਹਰਾ ਹੋਣ ਦੇ ਨਾਤੇ ਜਿਹੜਾ ਉਹਨਾਂ ਲੋਕਾਂ ਦੇ ਮੁੱਦਿਆਂ ਲਈ ਗੱਲ ਕੀਤੀ। ਸੋ ਚਰਨਜੀਤ ਸਿੰਘ ਚੰਨੀ ਨੂੰ ਜੋ 17 ਐਮਪੀਆਂ ਦੇ ਵਿੱਚੋਂ ਉਹਨਾਂ ਨੂੰ ਚੁਣਿਆ ਗਿਆ, 17 ਐਮਪੀਆਂ ਦੇ ਵਿੱਚ ਉਹਨਾਂ ਦਾ ਨਾਮ ਆਇਆ, ਜਿਨ੍ਹਾਂ ਨੂੰ ਸੰਸਦ ਰਤਨ ਪੁਰਸਕਾਰ ਦਿੱਤਾ ਜਾਵੇਗਾ 2025 ਲਈ। ਇਹ ਪੁਰਸਕਾਰ ਸੰਸਦ ਦੇ ਵਿੱਚ ਸਰਗਰਮ ਭਾਗੀਦਾਰੀ, ਬਹਿਸਾਂ ਦੇ ਵਿੱਚ ਭਾਗੀਦਾਰੀ, ਸਵਾਲ ਪੁੱਛਣ ਅਤੇ ਵਿਧਾਨਿਕ ਕੰਮਾਂ ਵਿੱਚ ਯੋਗਦਾਨ ਦੇ ਆਧਾਰ ਤੇ ਦਿੱਤੇ ਜਾਂਦੇ ਹਨ। ਇਸ ਪੁਰਸਕਾਰ ਨੂੰ ਪ੍ਰਾਈਮ ਪੁਆਇੰਟ ਫਾਊਂਡੇਸ਼ਨ ਦੁਆਰਾ ਸ਼ੁਰੂ ਕੀਤਾ ਗਿਆ ਸੀ। ਇਸ ਸਾਲ ਦੇ ਜੇਤੂਆਂ ਲਈ ਚੋਣ ਹੰਸਰਾਜ ਅਹੀਰ, ਚੇਅਰਮੈਨ, ਰਾਸ਼ਟਰੀ ਪਛੜੇ ਵਰਗ ਕਮਿਸ਼ਨ ਦੀ ਅਗਵਾਈ ਵਾਲੀ ਜਿਊਰੀ ਕਮੇਟੀ ਦੁਆਰਾ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਇਹ ਪੁਰਸਕਾਰ ਉਹਨਾਂ ਸੰਸਦ ਮੈਂਬਰਾਂ ਨੂੰ ਦਿੱਤੇ ਜਾਂਦੇ ਹਨ ਜਿਨ੍ਹਾਂ ਨੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਸੰਸਦ ਵਿੱਚ ਸ਼ਾਨਦਾਰ ਯੋਗਦਾਨ ਪਾਇਆ ਹੁੰਦਾ ਹੈ। ਸੋ ਚਾਰ ਸੰਸਦ ਮੈਂਬਰਾਂ ਨੂੰ ਸੰਸਦੀ ਲੋਕਤੰਤਰ ਵਿੱਚ ਉਹਨਾਂ ਦੇ ਸ਼ਾਨਦਾਰ ਅਤੇ ਨਿਰੰਤਰ ਯੋਗਦਾਨ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਪ੍ਰਾਈਮ ਪੁਆਇੰਟ ਫਾਊਂਡੇਸ਼ਨ ਦੇ ਅਨੁਸਾਰ ਇਹ ਸਾਰੇ ਚਾਰ ਸੰਸਦ ਮੈਂਬਰ 16ਵੀਂ ਤੇ 17ਵੀਂ Lok ਸਭਾ ਵਿੱਚ ਸੰਸਦ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਿਆਂ ਵਿੱਚੋਂ ਇੱਕ ਰਹੇ ਹਨ ਅਤੇ ਆਪਣੇ ਮੌਜੂਦਾ ਕਾਰਜਕਾਲ ਵਿੱਚ ਵੀ ਲਗਾਤਾਰ ਸਰਗਰਮ ਹਨ, ਜਿਹੜੇ ਕਿ 16ਵੀਂ ਤੇ 17ਵੀਂ Lok ਸਭਾ ਤੋਂ ਲੈ ਕੇ ਅੱਜ ਵੀ ਉਹਨਾਂ ਦਾ ਯੋਗਦਾਨ ਹੈ। ਸੋ ਇਹਨਾਂ ਵਿੱਚੋਂ ਹੈਗੇ ਨੇ ਭਰਤੂਹਰੀ ਮਹਿਤਾਬ ਭਾਜਪਾ ਦੇ ਨੇ, ਸੁਪ੍ਰਿਆ ਸੁਲੇ ਜੋ ਐਨਸੀਪੀ ਸਪਾ ਦੇ ਨੇ, ਐਨ ਐਫ ਪ੍ਰੇਮਚੰਦਰ ਆਰਐਸਪੀ ਦੇ ਨੇ ਤੇ ਸ਼੍ਰੀ ਰੰਗਾ ਅੱਪਾ ਬਰਨੇ ਸ਼ਿਵ ਸੈਨਾ ਦੇ, ਜਿਨ੍ਹਾਂ ਵਿੱਚੋਂ ਚਰਨਜੀਤ ਚੰਨੀ ਵੀ ਇੱਕ Punjab Congress ਦੇ ਨੇ। ਸੋ ਬਾਕੀ 13 ਸੰਸਦ ਮੈਂਬਰਾਂ ਨੂੰ ਵੀ ਉਹਨਾਂ ਦੇ ਖਾਸ ਸੰਸਦੀ ਕਾਰਜਾਂ ਲਈ ਚੁਣਿਆ ਗਿਆ। ਇਹਨਾਂ ਵਿੱਚ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹਨ। ਇਹਨਾਂ ਸੰਸਦ ਮੈਂਬਰਾਂ ਨੂੰ ਸੰਸਦ ਵਿੱਚ ਪੁੱਛੇ ਸਵਾਲਾਂ ਤੇ ਵਿਚਾਰ ਵਟਾਂਦਰੇ ਵਿੱਚ ਹਿੱਸਾ ਲੈ ਕੇ ਅਤੇ ਬਿੱਲਾਂ ਦੇ ਸੁਝਾਅ ਦੇ ਕੇ ਇਹ ਮਹੱਤਵਪੂਰਨ ਅਹਿਮ ਭੂਮਿਕਾ ਨਿਭਾਈ ਹੈ, ਜਿਸ ਦੇ ਖਾਤਰ ਚਰਨਜੀਤ ਚੰਨੀ ਪੰਜਾਬ ਦੇ ਜਿਨ੍ਹਾਂ ਨੂੰ ਚੁਣਿਆ ਗਿਆ।